ਖੜੇ ਜੀ ਇੱਕ ਹਾਈਵੇ ਦੇ ਉੱਪਰ, ਜਿਹੜਾ ਕਿ ਸਾਰੇ ਪਾਸੋਂ ਲੋਕੇਸ਼ਨ ਪੰਜਾਬ ਦੇ ਸੈਂਟਰ ਦੇ ਵਿੱਚ ਪੈਂਦੀ ਹੈ ਜੀ। ਇਧਰੋਂ ਆਪਾਂ ਗੱਲ ਕਰੀਏ ਜੇ ਮੋਗਾ, ਜਲੰਧਰ ਤੇ ਤਰਨ ਤਾਰਨ ਜੀ, ਇਧਰੋਂ ਆਪਾਂ ਗੱਲ ਕਰੀਏ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਜਿੱਧਰ ਵੀ ਆਪਾਂ ਜਿੱਥੋਂ ਵੀ ਆਪਣਾ ਕਸਟਮਰ ਆਉਣਾ ਚਾਹੁੰਦਾ ਤਾਂ ਇਹ ਲੋਕੇਸ਼ਨ ਹੈਗੀ ਜੀ। ਬਾਈ ਉਹਨਾਂ ਦੀ ਫੈਕਟਰੀ ਹੈਗੀ, ਜਾਲੀਆਂ, ਪਾਵੇ, ਪਿੱਲਰ, ਮੋਲਡਿੰਗ ਸਾਰਾ ਕੁਝ ਇੱਥੇ ਬਣਦਾ ਹੈਗਾ। ਭਰਾ ਹੋਰਾਂ ਨੇ ਫੈਕਟਰੀ ਲਾਈ ਹੈ, ਗੱਲਬਾਤ ਆਪਾਂ ਸਾਰੀ ਕਰਾਂਗੇ। ਤੇ ਲੋਕੇਸ਼ਨ ਹੈਗੀ ਜੀ ਸੈਂਟਰ ਦੇ ਵਿੱਚ। ਲੋਕੇਸ਼ਨ ਦੁਬਾਰਾ ਬਾਈ ਉਹਨਾਂ ਤੋਂ ਵੀ ਜਾਣਾਂਗੇ, ਨਾਮ ਜਾਣਦੇ ਆ ਫੈਕਟਰੀ ਦਾ ਸਾਰਾ, ਇੱਥੇ ਕੀ ਕੀ ਬਣਦਾ ਉਹ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਆਜੋ ਬਾਈ ਨਾਲ ਦੀ ਨਾਲ ਚੱਲ ਕੇ ਦਿਖਾਓ ਆਪਾਂ ਨੂੰ ਕੀ ਕੀ ਆਪਣੇ ਕੋਲੇ ਬਣਦਾ ਬਾਈ। ਤੇ ਬਾਈ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਤੁਸੀਂ ਦੁਬਾਰਾ ਤੋਂ ਫਿਰ ਤੇ ਫਿਰ ਦੱਸ ਦਿਓ।
ਨਾਮ ਮੇਰਾ ਭੁਪਿੰਦਰ ਸਿੰਘ ਆ ਜੀ।
ਠੀਕ ਹੈ ਜੀ।
ਲੋਕੇਸ਼ਨ ਹੈਗੀ ਆਪਣੀ ਬਾਜ ਬਾਜਾਖਾਨਾ ਰੋਡ ਬਰਨਾਲਾ, ਮਾਲਵਾ ਸੀਮੈਂਟ ਪ੍ਰੋਡਕਟ ਦੇ ਨਾਂ ਤੇ ਆਪਣੀ ਫੈਕਟਰੀ ਹੈ ਜੀ।
ਠੀਕ ਹੈ। ਤੇ ਇੱਕ ਬਾਈ ਜਰੂਰ ਦੱਸੋ, ਜਿਹੜੀ ਇਹ ਆਪਣੀ ਲੋਕੇਸ਼ਨ ਹੈ ਇਹਦੇ ਉੱਪਰ ਜਿੱਥੋਂ ਵੀ ਮੰਨ ਕੇ ਚਲੋ ਆਲ ਓਵਰ ਪੰਜਾਬ ਦੇ ਵਿੱਚੋਂ ਜਾਂ ਹਰਿਆਣਾ ਦੇ ਵਿੱਚੋਂ, ਇਹ ਕਿੱਧਰ ਕਿੱਧਰ ਦੀ ਆਪਣਾ ਕਸਟਮਰ ਇੱਥੇ ਆ ਸਕਦਾ?
ਹਾਂਜੀ, ਇੱਧਰ ਜੀ ਆਪਣਾ ਮੇਨ ਹਾਈਵੇ ਆ ਜਾਂਦਾ ਸੀ ਬਾਜਾਖਾਨਾ ਮੋਗਾ ਰੋਡ।
ਠੀਕ ਹੈ ਜੀ।
ਠੀਕ ਹੈ ਜੀ। ਇੱਧਰੋਂ ਆਪਣਾ ਪਟਿਆਲਾ ਚੰਡੀਗੜ੍ਹ ਰੋਡ ਆ ਜਾਂਦਾ, ਉੱਥੋਂ ਵੀ ਇਹ ਸਿੱਧਾ ਪੈਂਦਾ ਗਾ। ਮੋਗਾ, ਜਲੰਧਰ, ਅੰਮ੍ਰਿਤਸਰੋਂ ਕੰਨੋਂ ਆਉਣਾ, ਉਹ ਵੀ ਇੱਥੇ ਆ।
ਜੇ ਬਾਈ ਹਰਿਆਣਾ ਸਰਸਾ ਸਾਈਡ ਤੋਂ ਆਉਣਾ ਹੋਵੇ?
ਹਾਂਜੀ, ਉਹ ਵੀ ਆਪਣਾ ਹੰਡਿਆਇਆ ਚੌਂਕ ਆ ਜਾਂਦਾ ਜੀ, ਹੰਡਿਆਇਆ ਚੌਂਕ ਦੇ ਬਿਲਕੁਲ ਕੋਲੇ ਆ।
ਠੀਕ ਹੈ ਬਾਈ। ਕਹਿਣ ਦਾ ਮਤਲਬ ਲੋਕੇਸ਼ਨ ਸੈਂਟਰ ਦੇ ਵਿੱਚ ਆ ਬਾਈ, ਉਨੀ ਉਨੀ ਦੂਰ ਸਾਰਾ ਪਾਸਾ ਪੈ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਹੁਣ ਆਪਾਂ ਇੱਥੇ ਆਈਟਮ ਦੀ ਗੱਲ ਕਰਾਂਗੇ। ਪਹਿਲਾਂ ਆਪਾਂ ਦਫ਼ਤਰ ਬਾਈ ਉਹਨਾਂ ਨੇ
ਚੌਂਕ ਇਧਰੋਂ ਕੈਂਚੀਆਂ, ਉਧਰੋਂ ਬਰਨਾਲਾ, ਬਸ ਇੱਥੋਂ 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 ਹੀ ਜਾਂਦਾ ਸਾਰਾ।
ਠੀਕ ਠੀਕ ਹੈ ਜੀ। ਤੇ ਇੱਥੋਂ ਜੀ ਆਪਾਂ ਸਟਾਰਟ ਕੀਤਾਗਾ, ਆਫਿਸ ਬਣਾਇਆ ਬਾਈ ਹੋਰਾਂ ਨੇ। ਆਫਿਸ ਪਹਿਲਾਂ ਬਾਈ ਆਪਾਂ ਸਟਾਰਟ ਕੀਤਾ, ਆਫਿਸ ਦੇ ਵਿੱਚੋਂ ਬਾਈ ਆ ਜਿਵੇਂ ਤੁਸੀਂ ਡਿਸਪਲੇ ਕੀਤੀ ਹੈ ਹਨਾ, ਇਹ ਕਨਸੈਪਟ ਤੁਹਾਡੇ ਦਿਮਾਗ 'ਚ ਕਿੱਥੋਂ ਆਇਆ ਬਾਈ?
ਹਾਂਜੀ। ਇਹਦੇ ਵਿੱਚ ਜੀ ਐਂ ਆ, ਜਦੋਂ ਕਸਟਮਰ ਆਉਂਦਾ ਉਹਦੇ ਮਨ 'ਚ ਡਾਊਟ ਰਹਿੰਦਾ ਵੀ ਆਪਣੇ ਘਰੇ ਜਾ ਕੇ ਪਤਾ ਨਹੀਂ ਕਿਹੋ ਜਿਹੀ ਲੱਗੂਗੀ,
ਹਾਂ,
ਬਈ ਆਪਾਂ ਇੱਥੇ ਹੋਰ ਲੱਗਦੀ ਆ ਵੀ ਘਰੇ ਨਾ ਆਪਣੇ ਜਾ ਕੇ ਸੋਹਣੀ ਨਾ ਲੱਗੀ। ਉਹ ਹੁਣ ਅਗਲਾ ਇੱਥੇ ਦੇਖ ਕੇ ਉਹਦਾ ਡਾਊਟ ਖਤਮ ਹੋ ਜੂ ਵੀ ਇਹੋ ਜਿਹੀ ਲੱਗਣੀ ਜੀ ਆਪਣੇ ਜਾ ਕੇ।
ਠੀਕ ਹੈ। ਹੁਣ ਕਹਿਣ ਦਾ ਮਤਲਬ ਤੁਸੀਂ ਬਾਈ ਇੱਥੇ ਪਿੱਲਰ, ਮੋਲਡਿੰਗ ਤੋਂ ਲਾ ਕੇ, ਰੇਲਿੰਗ ਤੋਂ ਲਾ ਕੇ, ਜਾਲੀ ਤੋਂ ਲਾ ਕੇ, ਪਾਵੇ ਵੀ ਸਾਰੇ ਇੱਥੇ ਡਿਸਪਲੇ ਕਰਤੇ।
ਹਾਂਜੀ, ਸਾਰੀ ਚੀਜ਼ ਲਾਤੀ ਜੀ। ਹਾਂਜੀ, ਪਾਵੇ ਪਾਵੇ ਵੀ ਡਿਸਪਲੇ ਕਰਤੇ, ਢਾਈ ਫੁੱਟੇ ਕਰਤੇ ਜੀ, ਦੋ ਫੁੱਟੇ ਕਰਤੇ।
ਠੀਕ ਹੈ। ਇੱਕ ਅਗਲੇ ਦੇ ਮਨ ਦੇ ਵਿੱਚ ਅਮੇਜ ਪੈਦਾ ਹੋ ਜੇ, ਉਹ ਅਗਲੇ ਨੂੰ ਇੰਨਾ ਕੁ ਸਮਝ ਆ ਜਾਵੇ ਵੀ ਮੇਰੇ ਘਰੇ ਜਾ ਕੇ ਉਹ ਇਦਾਂ ਤਾਂ ਲੱਗੂ ਨਾ, ਵੀ ਉਹ ਕਈ ਵਾਰੀ ਨਾ ਡਾਊਟ ਜਿਹਾ ਹੁੰਦਾ ਵੀ ਮੈਂ ਯਾਰ ਜਾ ਕੇ ਲਾਉਂਗਾ ਕਿਵੇਂ ਜੇ ਲੱਗਣੀ ਹੈ।
ਹਾਂਜੀ, ਬਈ ਇਦਾਂ ਲੱਗੂ ਜੀ। ਹਾਂ ਹਾਂਜੀ ਹਾਂ ਹਾਂਜੀ।
ਹੁਣ ਜਾਲੀ ਪਈ ਦਾ ਨਹੀਂ ਉਹਨਾਂ ਪਤਾ ਲੱਗਦਾ, ਨਹੀਂ ਲੱਗੀ ਦਾ ਪਤਾ ਲੱਗਦਾ ਨਾ।
ਇੱਥੇ ਅਗਲਾ ਜੀ ਘਰਦਿਆਂ ਨੂੰ ਫੋਟੋ ਸੈਂਡ ਕਰ ਸਕਦਾ ਜੀ।
ਹਾਂਜੀ। ਤੇ ਬਾਈ ਇਹਦਾ ਮੰਨ ਕੇ ਚੱਲੋ ਵੀ ਹਜੇ ਆਪਣਾ ਕੰਮ ਰਹਿੰਦਾ ਕੁਛ?
ਇਹਦਾ ਹਾਂਜੀ ਕੰਮ ਚੱਲ ਰਿਹਾ ਜੀ, ਹਜੇ ਹਜੇ ਦਸ ਪੰਦਰਾਂ ਦਿਨਾਂ ਤੱਕ ਇਹ ਕੰਪਲੀਟ ਹੋ ਜੂ ਸਾਰਾ ਜੀ।
ਆ ਜਾਓ ਬਾਈ ਆਪਾਂ ਨਾਲ ਦੀ ਨਾਲ ਚੱਲ ਕੇ ਦਿਖਾਉਣੇ ਆਈਟਮ ਕੀ ਕੀ ਬਣਦੀ ਆਪਣੇ ਕੋਲੇ, ਰੇਟਾਂ ਦੀ ਗੱਲ ਵੀ ਕਰਾਂਗੇ। ਤੇ ਆਪਣੇ ਭਰਾ ਜਾਣਨਾ ਚਾਹੁੰਦੇ ਹੁੰਦੇ ਆ ਵੀ ਆਪਾਂ ਨੂੰ ਇੱਕ ਮੈਕਸਿਮਮ ਪਤਾ ਲੱਗ ਜੇ ਵੀ ਵੀ ਆਪਣਾ ਰੇਟ ਕਿੱਥੋਂ ਸਟਾਰਟ ਹੁੰਦਾ, ਕੀ ਗੱਲਬਾਤ ਹੈ ਹਨਾ।
ਹਾਂਜੀ ਹਾਂਜੀ।
ਤੇ ਬਾਈ ਇੱਥੋਂ ਆਪਾਂ ਸਟਾਰਟ ਕਰੀਏ। ਪਹਿਲਾਂ ਆਪਾਂ ਸਾਰੀਆਂ ਆਈਟਮਾਂ ਸਾਨੂੰ ਦੁਬਾਰਾ ਤੋਂ ਦੱਸ ਦਿਓ ਕੀ ਕੀ ਬਣਾਉਣੇ ਆ।
ਇੱਥੇ ਆਪਾਂ ਜੀ ਛੱਤ ਵਾਲੀਆਂ ਸਲੈਬਾਂ, ਜਾਲੀਆਂ, ਜਾਲੀ, ਪਾਵੇ, ਪਿੱਲਰ, ਮੋਲਡਿੰਗ, ਲੈਂਪ, ਰੇਲਿੰਗ, ਯਾਨੀ ਕਿ ਐਲੀਵੇਸ਼ਨ ਵਾਲਾ ਸਮਾਨ ਲਗਭਗ ਸਾਰਾ ਹੀ ਹੈਗਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਈ ਜੇ ਆਪਾਂ ਗੱਲ ਕਰੀਏ ਇੱਥੋਂ ਸਟਾਰਟ ਕਰੀਏ ਆਪਾਂ, ਜਿਵੇਂ ਕਿ ਆ ਆ ਗਈਆਂ ਇਹ ਸਲੈਬਾਂ ਆ ਗਈਆਂ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਇਹ ਬਾਈ ਕਿੰਨੇ ਬਾਈ ਕਿੰਨੇ ਦਾ ਇਹ ਚ ਮਾਲ ਪਾਉਣੇ, ਕੀ ਕੀ ਮਟੀਰੀਅਲ ਪੈਂਦਾ, ਤੇ ਇਹ ਛੱਤ ਨਾਲੋਂ ਮੰਨ ਕੇ ਚਲੋ ਜਿਵੇਂ ਆਪਾਂ ਛੱਤ ਲੈਟਰ ਦਾ ਸਮਾਨ ਹੁੰਦਾ ਉਹ ਸੇਮ ਮਟੀਰੀਅਲ ਪੈਂਦਾ ਇਹਦੇ 'ਚ?
ਹਾਂਜੀ। ਸੇਮ ਮਟੀਰੀਅਲ ਦੋ ਇੱਕ ਦਾ ਜੀ, ਢਾਈ ਸੂਤਾ ਇਹਦੇ 'ਚ ਸਰਗਾ ਪਾਇਆ ਵਾ ਜੀ।
ਠੀਕ ਹੈ। ਕਿੱਥੇ ਕਿੱਥੇ ਯੂਜ਼ ਕਰ ਸਕਦੇ ਆਪਣੇ ਭਰਾ?
ਇਹਦੇ 'ਚ ਆਪਾਂ ਜੀ ਸੰਦਾਂ ਵਾਸਤੇ ਪਾਉਣਾ ਕਿਸੇ ਵਾਸਤੇ, ਤੂੜੀ ਵਾਲਾ ਪਾਉਣਾ ਜਾਂ ਖੇਤ ਪਾਉਣਾ, ਕੋਈ ਕੋਠਾ, ਬਰਾਂਡਾ ਟਾਈਪ ਕੁਝ ਵੀ ਪਾਉਣਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹ ਜਾਣੀ ਕਿ ਅੱਧੇ, ਹਾਂਜੀ, ਆਰਜੀ ਰਸੋਈ ਬਣਾਉਣੀ ਆ ਉਹਦੇ ਨੂੰ।
ਕਹਿਣ ਦਾ ਮਤਲਬ ਕੋਠੀ ਤੋਂ ਅਲੱਗ ਤੋਂ ਆਪਾਂ ਆਰਜੀ ਰਸੋਈ ਵਗੈਰਾ ਵੀ ਬਣਾਉਣੀ ਹੋ, ਉਹਨੂੰ ਵੀ ਕਵਰ ਕਰਨਾ ਤਾਂ ਇਹਦੇ ਨਾਲ ਹੋ ਜੂ।
ਹਾਂਜੀ, ਇਹ ਅੱਧੇ ਖਰਚੇ 'ਚ ਹੀ ਤਿਆਰ ਹੁੰਦਾ ਜੀ ਉਦੋਂ ਛੱਤ ਉਹਦੇ ਨਾਲੋਂ।
ਠੀਕ ਹੈ ਬਾਈ, ਠੀਕ ਹੈ। ਕਹਿੰਦਾ ਮਤਲਬ ਬਾਈ ਗਾਡਰ ਪਾ ਦਿਓ ਜਾਂ ਉਹ ਪਾ ਦਿਓ ਆਪਣੇ ਕੀ ਹੁੰਦਾ ਚੈਨਰ, ਚੈਨਰ ਪਾ ਕੇ ਉਹਨਾਂ ਤੇ ਰੱਖ ਦਿਓ ਹਨਾ, ਤੇ ਚੀਜ਼ ਦੀ ਸਤਾਈ ਪੂਰੀ ਹੈ।
ਹਾਂਜੀ, ਉਹ ਹਾਂਜੀ ਉਹਨਾਂ ਦੇ ਰੱਖ ਦਿਓ। ਹਾਂਜੀ, ਚੀਜ਼ ਦੀ ਸਤਾਈ ਪੂਰੀ ਹੈ ਜੀ।
ਤੇ ਬਾਈ ਹੁਣ ਆਪਾਂ ਗੱਲਬਾਤ ਕਰੀਏ ਇਧਰੋਂ ਬਾਈ ਡਿਜ਼ਾਈਨ ਦਿਖਾ ਦਿਓ, ਜਾਲੀ ਦੇ ਕਾਫੀ ਡਿਜ਼ਾਈਨ ਆ। ਕਿੰਨੇ ਡਿਜ਼ਾਈਨ ਆ ਬਾਈ ਆਪਣੇ ਕੋਲ?
ਆਪਣੇ ਕੋਲੇ ਸਾਰੇ ਜੀ ਟੋਟਲ ਛੋਟੀਆਂ ਵੱਡੀਆਂ ਮਿਲਾ ਕੇ ਪੰਦਰਾਂ ਸੋਲਾਂ ਡਿਜ਼ਾਈਨ ਨੇ ਜੀ, ਜਾਲੀ ਦੇ ਪਏ ਨੇ ਜੀ।
ਪੰਦਰਾਂ ਸੋਲਾਂ ਡਿਜ਼ਾਈਨ ਜਾਲੀ ਦੇ ਪਏ ਨੇ। ਤੇ ਬਾਈ ਦੇਖ ਸਕਦੇ ਹੋ ਸਟਾਕ ਬਾਈ ਉਹਨਾਂ ਕੋਲੇ ਕਾਫੀ ਪਿਆ ਹੈਗਾ।
ਤੇ ਇਹਦੇ 'ਚ ਬਾਈ ਇਹ ਗੱਲ ਕਰੀਏ, ਇਹਦੇ 'ਚ ਕੀ ਕੀ ਮਟੀਰੀਅਲ ਪਾਉਣੇ ਹੋ?
ਇਹਦੇ 'ਚ ਆਪਾਂ ਢਾਈ ਇੱਕ ਦਾ ਮਸਾਲਾ ਪਾਉਣਾ ਜੀ, ਓ ਓ ਪੀ ਸੀ ਸੀਮੈਂਟ ਵਰਤਦੇ ਆ ਤੇ ਫਾਈਬਰ ਦੀ ਤਾਰ ਪਾਉਣੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਇਹ ਟੁੱਟਦੀ ਟੱਟਦੀ ਤਾਂ ਨਹੀਂ?
ਨਹੀਂ ਵੀਰੇ, ਟੁੱਟਣ ਵਾਲੀਆਂ ਤੁਸੀਂ ਦੇਖ ਲਓ, ਜਿਹੜੀਆਂ ਆਪਣਾ ਪੁਰਾਣੇ ਸਮਿਆਂ ਤੋਂ ਹੀ ਲੱਗਦੀਆਂ ਗਈਆਂ ਇਹ, ਉਦੋਂ ਉਹ ਪੱਚੀ ਤੀਹ ਤੀਹ ਸਾਲ ਤਾਂ ਉਹ ਕੱਟ ਗਈਆਂ ਜੀ।
ਹਾਂ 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 ਹਾਂ
ਨਾਲੇ ਉਹਨਾਂ ਵਿੱਚ ਨਾ ਲੋਹੇ ਦੀ ਤਾਰ ਹੁੰਦੀ ਸੀ, ਉਹ ਲੋਹੇ ਦੀ ਤਾਰ ਜੰਗਾਲ ਪੈ ਕੇ ਜਾਣੀ ਕਿ ਫੁੱਲ ਜਾਂਦੀ ਸੀ, ਉਹ ਵੀ ਬਹੁਤ ਟਾਈਮ ਕੱਟ ਗਈਆਂ।
ਫੁੱਲ ਜਾਂਦੀ ਸੀ। ਠੀਕ ਹੈ ਬਾਈ।
ਇਹਦੇ ਤਾਂ ਫਾਈਬਰ ਦੀ ਤਾਰ, ਇਹਨੂੰ ਤਾਂ ਨਾ ਜੰਗਾਲ ਲੱਗਣੀ ਆ।
ਆ ਜਿਹੜੀ ਕੋਈ ਕਮੀ ਆ ਉਹ ਬਾਈ ਇਹਦੇ 'ਚ?
ਉਹ ਅਸੀਂ ਹਾਂ ਕੱਢਤੀ ਜੀ, ਵਾਈਬ੍ਰੇਟਰ ਕਰਕੇ ਬਣਾਉਣੇ ਆ।
ਬਾਕੀ ਬਾਈ ਤੁਸੀਂ ਵਾਈਬ੍ਰੇਟ ਵਗੈਰਾ ਤੇ ਬਣਾਉਣੇ ਹੋ ਨਾ, ਕਿਤੇ ਹਵਾ ਦੀ ਗੁੰਜਾਇਸ਼ ਹੀ ਨਹੀਂ ਰਹਿੰਦੀ।
ਹਾਂਜੀ ਹਾਂ, ਉਹਦੇ 'ਚ ਹਾਂਜੀ ਹਾਂ, ਉਹ ਤੇੜ ਆਉਣ ਦਾ ਹੋ ਜਾਂਦਾ ਜੀ, ਇਹ 'ਚ ਕੁਛ ਵੀ ਕੰਪਲੀਟ ਨਹੀਂ ਆਊਗੀ।
ਜੇ ਕਿਤੇ ਹਵਾ ਰਹਿ ਗਈ ਤਾਂ ਵੀ ਤੇੜ ਆਉਣ ਦਾ ਜ਼ਿਆਦਾ ਚਾਂਸ ਹੁੰਦਾ। ਠੀਕ ਹੈ ਬਾਈ। ਤੇ ਇੱਧਰ ਬਾਈ ਮੈਨੂੰ ਐਂ ਲੱਗਦਾ ਵੀ ਰੇਟ ਵੀ ਲਾਏ ਪਏ ਹਨਾ।
ਹਾਂਜੀ, ਰੇਟ ਲਾਏ ਹੋਏ ਨੇ ਉੱਪਰ ਆਪਣੇ।
ਤੇ ਬਾਈ ਕਿੱਥੋਂ ਸਟਾਰਟ ਹੁੰਦਾ ਆਪਣਾ ਰੇਟ?
ਆਪਣਾ ਜੀ ਸਾਢੇ ਪੰਜ ਸੌ ਤੋਂ ਸਟਾਰਟ ਹੋ ਜਾਂਦਾ।
ਸਾਢੇ ਪੰਜ ਸੌ ਜਾਲੀ ਦਾ ਰੇਟ ਸਟਾਰਟ ਹੋ ਜਾਂਦਾ, ਉੱਤੇ ਜਿੰਨੇ ਵਾਲੀ ਮਰਜ਼ੀ ਲੈ ਲਓ।
ਹਾਂਜੀ ਹਾਂਜੀ ਹਾਂਜੀ, ਉਹ ਵੇਟ ਤੇ ਡਿਜ਼ਾਈਨ, ਹਾਂਜੀ, ਦੇ ਹਿਸਾਬ ਨਾਲ।
ਉਹ ਉਹ ਵੇਟ ਦੇ ਹਿਸਾਬ ਨਾਲ ਹੈ। ਤੇ ਬਾਈ ਜੇ ਇਹ ਤਾਂ ਨਹੀਂ ਹੋਊਗਾ ਜਿਵੇਂ ਕੋਈ ਬਾਹਰ ਬੰਦਾ ਬੈਠਾ, ਉਹਨੇ ਕਾਲ ਕਰ ਲਈ ਤੁਹਾਨੂੰ, ਇੱਥੇ ਆ ਕੇ ਰੇਟ ਦੀ ਤਾਂ ਨਹੀਂ ਕੋਈ ਗੜਬੜ ਹੋਊਗੀ?
ਹਾਂਜੀ, ਰੇਟ ਆਪਣਾ ਇੱਥੇ ਆਏ ਨੂੰ ਲੱਗੂਗਾ, ਉਹੀ ਫੋਨ ਵਾਲੇ ਨੂੰ ਲੱਗੂਗਾ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਤੇ ਵੀਰੇ ਵਧੀਆ ਲੱਗਿਆ ਤੁਹਾਡਾ ਕੰਮ ਹਨਾ। ਤੇ ਬਾਈ ਇੱਧਰ ਆ ਗਿਆ, ਇੱਧਰ ਮੋਲਡਿੰਗ ਆ ਗਈਆਂ।
ਹਾਂਜੀ। ਇੱਧਰ ਮੋਲਡਿੰਗਾਂ ਆ ਗਈਆਂ ਜੀ, ਰੇਲਿੰਗਾਂ ਆ ਗਈਆਂ,
ਠੀਕ ਹੈ ਜੀ। ਤੇ ਹੋਰ ਬਾਈ ਆਹ ਸਮਾਨ ਜਿਵੇਂ ਕਿ ਹਵੇਲੀਆਂ ਦੇ ਉੱਤੇ ਲਾ।
ਇਹ ਆਪਣੇ ਪੱਤੇ ਆ ਗਏ ਜੀ ਜੋ ਹਵੇਲੀਆਂ ਦੇ, ਹਾਂਜੀ, ਲੱਗਦੇ ਜਿਹੜੇ।
ਠੀਕ ਹੈ, ਠੀਕ ਹੈ,
ਤੇ ਇੱਧਰ ਆਪਣੇ ਆਹ ਦੇਖੋ ਜੀ, ਛੋਟੀ ਆਪਣੀ ਜਾਲੀ ਆ ਜਿਹੜੀ ਪਾਰਕਿੰਗ ਜਾਲੀ ਆ ਜੀ, ਜੇ ਪਾਰਕ ਤੇ ਲਾਉਣੀ ਆ ਜਾਂ ਚਾਰ ਦੀਵਾਰੀ ਤੇ ਕਿਸੇ ਨੇ ਲਾਉਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਜੀ। ਆਹ ਆ ਗਏ ਆਪਣੇ ਐਲੀਵੇਸ਼ਨ ਤੇ ਲੱਗਣ ਵਾਲੇ ਜੀ ਮੂਹਰੇ ਡਿਜ਼ਾਈਨ।
ਜਿਵੇਂ ਬਾਈ ਹੁਣ ਆਪਣੇ ਆਰਕੀਟੈਕਟ ਭਰਾ ਜਾਂ ਡਿਜ਼ਾਈਨਰ ਭਰਾ ਜਿਹੜਾ ਕਿ ਇੱਕ ਡਿਜ਼ਾਈਨ ਬਣਾਉਂਦੇ ਆ, ਕੋਠੀ ਦਾ ਫਰੰਟ ਐਲੀਵੇਸ਼ਨ ਬਣਾਉਂਦੇ ਆ, ਉਹਦੇ ਉੱਪਰ ਕਾਫੀ ਆਈਟਮ ਹੁੰਦੀ ਹੈ ਲੱਗਣ ਵਾਲੀ, ਪੱਤੇ, ਜਾਲੀ, ਪਾਵਾ ਜੋ ਵੀ ਹੁੰਦਾ, ਉਹ ਸਾਰੀ ਚੀਜ਼ ਮਿਲ ਜਾਂਦੀ ਆਪਣੇ ਕੋਲ।
ਹਾਂਜੀ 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 ਹਾਂਜੀ। ਉਹ ਫਿਰ ਅਗਲਾ ਕਹਿੰਦਾ ਜੀ, ਹਾਂਜੀ ਹਾਂ, ਅਗਲਾ ਕਹਿੰਦਾ ਪਤਾ ਨਹੀਂ ਕਿੱਥੋਂ ਮਿਲੂ, ਕਿਵੇਂ ਗੱਲਬਾਤ, ਸਾਡੇ ਕੋਲੇ ਆਵੇ ਜੀ, ਤਿਆਰ ਪਏ ਹੁੰਦੇ ਆ, ਫੋਨ ਕਰਕੇ ਆਵੇ।
ਤੇ ਬਾਈ ਇਹ ਜੇ ਲੱਗਦੀ ਆਪਾਂ ਦੇਖੀਏ ਲੱਗਦੇ ਕਿਵੇਂ ਆ ਇਹ, ਜੇ ਹੁਣ ਜਾ ਕੇ ਕਿਸੇ ਨੇ ਲਵਾਉਣੇ ਆ, ਕੋਈ ਜ਼ਰੂਰੀ ਨਹੀਂ ਹੈਗਾ ਵੀ ਨਵੇਂ ਘਰ ਤੇ ਲਾਉਣੇ ਆ।
ਇਹ ਜੀ ਇਹ ਜਾਣੀ ਕਿ ਇਹ ਪੁਰਾਣੇ ਘਰ ਤੇ ਵੀ ਝਿਰੀ ਮਾਰ ਕੇ ਜੀ ਵਿੱਚ ਫਿੱਟ ਹੋ ਜਾਂਦੇ ਨੇ, ਬਾਅਦ ਚ ਉੱਤੇ ਇਹਦੇ ਕਲਰ ਹੋ ਜਾਂਦਾ।
ਠੀਕ ਹੈ, ਕਲਰ ਹੋ ਜਾਂਦਾ। ਠੀਕ ਹੈ ਬਾਈ, ਠੀਕ ਹੈ।
ਹਾਂਜੀ
ਕਈ ਵਾਰੀ ਨਾ ਬਾਈ ਆਪਾਂ ਨਾ ਇਹ ਸੋਚਦੇ ਆ, ਜਿਵੇਂ ਕਿ ਹੁਣ ਆਪਣਾ ਮਾਡਰਨ ਸਟਾਈਲ ਦੀਆਂ ਕੋਠੀਆਂ ਨੇ, ਹੁਣ ਕਈ ਭਰਾ ਦੇਖਦੇ ਨੇ ਉਹਦੇ ਉੱਤੇ ਨਾ ਗ੍ਰਿਲ ਪਟਵਾ ਕੇ ਜਾਲੀ ਲਵਾਈ ਜਾਂਦੇ ਆ, ਤੇ ਵਿੱਚ ਮੰਨ ਕੇ ਚਲੋ ਘਰ ਨੂੰ ਮੋਡੀਫਾਈ ਕਰਦੇ ਆ, ਉਹਦੇ 'ਚ ਕਈ ਤਰ੍ਹਾਂ ਦੀਆਂ ਆਈਟਮਾਂ ਆਰਕੀਟੈਕਟ ਦੇ ਦਿੰਦੇ ਆ, ਉਹ ਆਪਾਂ ਨੂੰ ਐਂ ਪਤਾ ਨਹੀਂ ਹੁੰਦਾ ਵੀ ਕਿੱਥੋਂ ਮਿਲਣਗੀਆਂ।
ਹਾਂਜੀ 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 ਹਾਂਜੀ, ਕਿੱਥੋਂ ਮਿਲਣਗੇ? ਹਾਂਜੀ
ਹੁਣ ਬਾਈ ਉਹਨਾਂ ਦੀ ਲੋਕੇਸ਼ਨ ਤੁਸੀਂ ਨੋਟ ਕਰ ਲਿਓ ਬਾਈ, ਤੇ ਦੱਸਤੀ ਬਾਈ ਉਹਨਾਂ ਨੇ ਲੋਕੇਸ਼ਨ, ਬਰਨਾਲੇ ਲੋਕੇਸ਼ਨ ਹੈ ਬਾਈ ਉਹਨਾਂ ਦੀ, ਸੋਹਲ ਪੱਤੀ, ਤੇ ਕੰਟੈਕਟ ਨੰਬਰ ਸਕਰੀਨ ਤੇ ਹੈ।
ਹਾਂਜੀ ਹਾਂਜੀ।
ਤੇ ਬਾਈ ਇਹਦੇ ਪਾਵਿਆਂ ਦੀ ਗੱਲ ਕਰੀਏ, ਕਿੰਨੇ ਕੁ ਡਿਜ਼ਾਈਨ ਆ?
ਪਾਵਿਆਂ ਦੇ ਆਪਣੇ ਕੋਲ ਡੇਢ ਫੁੱਟ ਤੋਂ ਲੈ ਕੇ ਜੀ ਢਾਈ ਫੁੱਟ ਤੱਕ ਦਾ ਇਹਨਾਂ ਦੀ ਹਾਈਟ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਗੋਲ ਵੀ ਆ ਜਾਂਦੇ ਇਹਦੇ, ਚੌਰਸ ਵੀ ਆ ਜਾਂਦੇ ਨੇ ਜੀ।
ਪਾਵੇ ਦੀ ਮਜ਼ਬੂਤੀ ਬਾਰੇ ਸਾਨੂੰ ਜ਼ਰੂਰ ਦੱਸੋ ਜੀ, ਇਹਦੇ 'ਚ ਕੀ ਕੀ ਮਾਲ ਪੈਂਦਾ, ਕਿੰਨਾ ਕੁ ਮਟੀਰੀਅਲ ਤੁਸੀਂ ਇਹਦੇ 'ਚ ਸਖਤ ਪਾਉਂਦੇ ਹੋ?
ਪਾਵੇ ਪਾਵੇ ਤੁਸੀਂ ਐਂ ਦੇਖੋ ਜੀ, ਆਪਾਂ ਕੋਈ ਪੁਰਾਣਾ ਘਰ ਢਾਉਣਾ ਹੋਵੇ, ਚੰਗੇ ਚੰਗੇ ਬੰਦਿਆਂ ਦੇ ਤਸੱਲੀਆਂ ਕਰਾਉਂਦਾ ਜੀ, ਹੈਮਰ ਤੱਕ ਖਰਾਬ ਹੋ ਜਾਂਦੇ ਨੇ, ਹੋ ਜਾਂਦੇ ਨੇ।
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ।
ਉਹ ਮਸਾਲਾ ਪਾਉਣਾ ਜੀ ਆਪਾਂ, ਉਹ ਜਾਣੀ ਕਿ ਮਾਲ ਪਾਈਦਾ ਦੋ ਇੱਕ ਦਾ ਇਹਦੇ ਵਿੱਚ, ਸਰਗਾ ਢਾਈ ਸੁੱਤਾ ਜੀ।
ਦੋ ਇੱਕ ਦਾ ਸਰੀਆ ਬਾਈ। ਠੀਕ ਹੈ, ਕਹਿਣ ਦਾ ਮਤਲਬ ਇਹ ਤਾਂ ਇੱਕ ਲੈਟਰ ਹੀ ਹੋ ਗਿਆ।
ਹਾਂਜੀ, ਲੈਂਟਰੀ ਹੋ ਗਿਆ ਜੀ ਇੱਕ ਤਰ੍ਹਾਂ ਦਾ।
ਠੀਕ ਹੈ, ਠੀਕ ਹੈ, ਕਿਤੇ
ਬਾਕੀ ਬਾਅਦ ਚ ਵੀ ਆਪਾਂ ਇਹਨੂੰ ਐ ਨਹੀਂ ਹੈਗਾ ਵੀ ਫਰਮੇ ਚੋਂ ਕੱਢਿਆ ਤੇ ਐਂ ਦੇਤਾ ਅਗਲੇ ਨੂੰ, ਬਾਅਦ ਚ ਵੀ ਆਪਣੇ ਦੋ ਬੰਦੇ ਸਪੈਸ਼ਲ ਤੇ ਸਫਾਈ ਲਾਉਂਦੇ ਨੇ ਜੀ, ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ, ਚਾਹੇ ਤੁਸੀਂ ਇਹਦੇ ਕਲਰ ਨਾ ਕਰੋ ਤਾਂ ਵੀ ਐਂ ਸੋਹਣੇ ਲੱਗਣਗੇ ਜੀ।
ਠੀਕ ਹੈ, ਠੀਕ ਹੈ, ਐਵੇਂ ਲਾ ਦਿਓ।
ਆਪਣੇ ਤੁਸੀਂ ਦਫ਼ਤਰ ਉੱਤੇ ਦੇਖ ਵੀ ਸਕਦੇ ਹੋ ਲੱਗੇ ਵੇ, ਹਜੇ ਕਲਰ ਵੀ ਨਹੀਂ ਕੀਤਾ ਤਾਂ ਵੀ ਜੱਚ ਰਹੇ ਨੇ ਜੀ।
ਹਾਂਜੀ ਬਾਈ, ਠੀਕ ਹੈ ਬਾਈ, ਠੀਕ ਹੈ। ਤੇ ਬਾਈ ਇੱਧਰ ਗੱਲ ਕਰੀਏ ਜੇ,
ਇਹ ਆਪਣੇ ਆ ਗਿਆ ਜੀ ਪਿੱਲਰ ਆ ਗਿਆ ਜੀ ਨੌਂ ਇੰਚੀ।
ਇਹ ਇਹ ਕਿੱਥੇ ਲੱਗਦਾ ਬਾਈ? ਕਈ ਭਰਾਵਾਂ ਨੂੰ ਨਾ ਆਪਣਾ ਨੂੰ, ਜਿਵੇਂ ਮਿਸਤਰੀ ਭਰਾ ਨੇ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਲਗਭਗ।
ਹਾਂਜੀ ਹਾਂਜੀ ਹਾਂਜੀ
ਜਿਹੜੇ ਨਾ ਬੰਦਾ ਕੋਈ ਘਰ ਬਣਾ ਰਿਹਾ, ਨਵਾਂ ਘਰ ਬਣਾ ਰਿਹਾ, ਉਹਨਾਂ ਨੂੰ ਆਹ ਆਈਟਮਾਂ ਦਾ ਇੱਥੇ ਆ ਕੇ ਦੇਖਦਾ ਬੰਦਾ ਵੀ ਆਹ ਕਿੱਥੇ ਲੱਗੂਗੀ, ਉਹ ਕਿੱਥੇ ਲੱਗੂ, ਉਹ ਕਿੱਥੇ ਲੱਗੂ।
ਹਾਂਜੀ ਉਹਨੂੰ ਹਾਂਜੀ ਹਾਂਜੀ
ਕਈ ਵਾਰੀ ਇਹ ਚੀਜ਼ਾਂ ਬਾਰੇ ਜ਼ਰੂਰ ਦੱਸੋ ਬਾਈ, ਆਹ ਕਿੱਥੇ ਲੱਗਦਾ ਬਾਈ?
ਇਹ ਕਾਰਨਰ ਤੇ ਲੱਗਦਾ ਗਾ ਆਪਣੇ ਜਾਲੀਆਂ ਦੇ, ਜਿਵੇਂ ਆਪਣਾ ਤੁਸੀਂ ਉਹ ਦਫ਼ਤਰ ਦੇ ਸਾਹਮਣੇ ਬਣਾਈਆਂ, ਉਹ ਤੁਸੀਂ ਦੇਖ ਦੇਖ ਸਕਦੇ ਹੋ, ਉਵੇਂ ਇਹ ਕਾਰਨਰ ਤੇ ਲੱਗਦਾ।
ਹਾਂਜੀ।
ਇਹਦੇ ਵਿਚਾਲੇ ਛੋਟੇ ਪਿੱਲਰ ਲੱਗਦੇ ਨੇ ਚਾਰ ਇੰਚੀ ਜੀ।
ਅੱਛਾ, ਕਿੰਨੀ ਜਾਲੀ ਬਾਅਦ ਲਾ ਸਕਦੇ ਬਾਈ ਇਹ?
ਇਹ ਆਪਾਂ ਇੱਕ ਬਾਅਦ ਵੀ ਲਾ ਸਕਦੇ ਹਾਂ ਜੀ ਤੇ ਦੋ ਬਾਅਦ ਵੀ ਲਾ ਸਕਦੇ ਹਾਂ ਜੀ।
ਕਹਿਣ ਦਾ ਮਤਲਬ ਉੱਥੇ ਕੋਈ ਜ਼ਿਆਦਾ ਉਹਦੀ ਨਹੀਂ ਸਖਤਾਈ ਦੀ ਲੋੜ ਨਹੀਂ ਹੁੰਦੀ, ਉੱਥੇ ਨਾਲ ਹੀ ਛੋਟਾ ਲੱਗ ਜੂਗਾ।
ਹਾਂਜੀ, ਨਾਲ ਛੋਟਾ ਲੱਗ ਜੂ, ਨੁੱਕਰ ਦੇ ਉੱਤੇ ਇਹ ਲੱਗੂਗਾ।
ਜਿਹੜੀ ਨੁੱਕਰ ਹੋਊਗੀ, ਨੁੱਕਰ ਦੇ ਉੱਤੋਂ ਬਾਈ ਇਹ ਵੱਡਾ ਲੱਗੂ।
ਹਾਂਜੀ, ਇਹ ਇਹਦੇ ਉੱਪਰ ਮੋਲਡਿੰਗ ਲੱਗ ਜੂ ਜੀ।
ਠੀਕ ਹੈ, ਇਹਦੇ ਉੱਪਰ ਇਹਦੇ ਉੱਪਰ ਮੋਲਡਿੰਗ। ਠੀਕ ਹੈ, ਜਿਹੜੀ ਪਹਿਲਾਂ ਆਪਾਂ ਦਿਖਾਈ ਹੈ।
ਹਾਂ, ਜਿਹੜੀ ਤੁਹਾਨੂੰ ਦਿਖਾਈ ਹੈ ਪਹਿਲਾਂ ਜੀ।
ਤੇ ਬਾਈ ਹੁਣ ਆ ਜਾਓ, ਆਪਾਂ ਇੱਧਰ ਵੀ ਦਿਖਾ ਦਈਏ। ਆ ਇੱਧਰ ਪਾਵੇ ਭਰ ਰਹੇ ਆ ਹਨਾ ਬਾਈ?
ਹਾਂਜੀ, ਇਹ ਪਾਵੇ ਭਰ ਰਹੇ ਨੇ ਜੀ।
ਤੇ ਜੇ ਬਾਈ ਜਾਲੀ ਦੀ ਗੱਲ ਕਰੀਏ, ਮੰਨ ਕੇ ਚਲੋ ਜਾਲੀ ਆ ਗਈ ਹਨਾ, ਜਾਲੀ ਇੱਧਰ ਬਣਦੀ ਆ ਹਨਾ ਬਾਈ, ਨਾਲ ਦੀ ਨਾਲ ਦਿਖਾ ਦਿਓ ਬਾਈ।
ਹਾਂਜੀ ਹਾਂਜੀ ਆਹ ਦੇਖੋ ਜੀ, ਵਾਈਬ੍ਰੇਟਰ ਕਰਕੇ ਬਣਾਉਣੇ ਆਪਾਂ, ਵਾਈਬ੍ਰੇਟਰ ਤੋਂ ਬਿਨਾਂ ਕੋਈ ਜਾਲੀ ਨਹੀਂ ਬਣਾਉਂਦੇ ਹੈਗੇ।
ਠੀਕ ਹੈ ਜੀ। ਬਾਈ ਵਾਈਬ੍ਰੇਟ ਤੇ ਬਣਿਆ ਹੋਇਆ ਮਾਲ, ਇਹਦੇ 'ਚ ਇਹ ਹੁੰਦਾ ਵੀ ਵਾਈਬ੍ਰੇਟਰ ਨਾਲ ਨਾ ਹਵਾ ਨਹੀਂ ਰਹਿੰਦੀ ਹਨਾ।
ਹਾਂਜੀ, ਹੁਣ ਆਹ ਤੁਸੀਂ ਦੇਖ ਰਹੇ ਹੋ ਕਿੰਨਾ ਕਿੰਨਾ ਥੱਲੇ ਨੂੰ ਬਹਿ ਗਿਆ ਜੀ ਇਹ।
ਠੀਕ ਹੈ ਬਾਈ।
ਹਾਂਜੀ ਹਾਂ, ਪਹਿਲਾਂ ਇਹਨੂੰ ਉੱਪਰੋਂ ਇੰਨਾ ਇੰਨਾ ਥੱਲੇ ਬਹਿ ਜਾਂਦਾ ਜੀ ਇਹ, ਤੇ ਗੈਪ ਨਹੀਂ ਰਹਿੰਦਾ ਇਹਦੇ ਵਿੱਚ ਜਮਾਂ ਜੀ।
ਠੀਕ ਹੈ। ਤੇ ਬਾਈ ਇਹਦੇ 'ਚ ਤਾਰ ਵਗੈਰਾ ਉਹ ਦਿਖਾਇਓ, ਕਿਹੜੀ ਪਾਉਂਦੇ ਹੋ?
ਤਾਰ ਵੀ ਅਸੀਂ ਆਹ ਦੇਖੋ ਤੁਸੀਂ ਫਾਈਬਰ ਦੀ ਤਾਰ ਪਾਉਣੇ ਆ, ਪੂਰੀ ਮੋਟੀ ਤਾਰ ਪਾਉਣੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਆਹ ਤਾਰ ਦੇਖ ਸਕਦੇ ਹੋ।
ਆਹ ਦਿਖਾ ਦਿਓ ਬਾਈ।
ਹਾਂਜੀ
ਤੇ ਆਹ ਤਾਰ ਫਾਈਬਰ ਦੀ ਤਾਰ ਹੋ ਗਈ, ਜਿਵੇਂ ਬਾਈ ਹੋਰੀ ਦੱਸ ਰਹੇ ਸੀ ਵੀ ਪਹਿਲਾਂ ਬਾਈ ਜਿਹੜੀਆਂ ਜਾਲੀਆਂ ਪਾਵੇ ਹਵੇਲੀਆਂ ਤੇ ਲਾ ਲਓ, ਪੁਰਾਣੇ ਦਰਵਾਜ਼ਿਆਂ ਤੇ ਲੱਗੇ ਹੁੰਦੇ ਸੀ, ਘਰਾਂ ਤੇ ਵੀ ਲੱਗੇ ਹੁੰਦੇ ਸੀ, ਜਾਲੀਆਂ ਹਜੇ ਤੱਕ ਨਹੀਂ ਟੁੱਟੀਆਂ ਜੀ, ਕੁਛ ਨਹੀਂ ਹੋਇਆ ਉਹਨਾਂ ਨੂੰ।
ਹਾਂਜੀ ਨਹੀਂ ਟੁੱਟੇਗਾ ਜੀ। ਹਾਂ, ਉਹ ਬਸ ਤਾਰ ਦੀ ਕੋਈ ਪ੍ਰੋਬਲਮ ਹੁੰਦੀ ਸੀ, ਜੰਗਾਲ ਲੱਗ ਜਾਂਦੀ ਸੀ, ਉਹ ਥੋੜ੍ਹੀ ਜਿਹੀ ਜਾਣੀ ਕਿ ਪਾਟ ਜਾਂਦੀ ਸੀ ਜਾਲੀ ਜੀ।
ਹੂੰ ਹੂੰ। ਤੇ ਬਾਕੀ ਬਾਈ ਵਾਈਬ੍ਰੇਟਰ ਵਗੈਰਾ ਦਾ ਵੀ ਥੋੜ੍ਹਾ ਜਿਹਾ ਇਦਾਂ ਦੇ ਹੁਣ ਕਈ ਵਾਰੀ ਟੈਕਨੋਲੋਜੀ ਆ ਗਈ ਇਹੋ ਜਿਹੀ ਹੈ ਨਾ, ਇਹਦੇ 'ਚ ਆਪਾਂ ਵੀ ਇਹ ਚੀਜ਼ਾਂ ਯੂਜ਼ ਕਰਦੇ ਹਾਂ ਤਾਂ ਇਹਦੇ ਨਾਲ ਜਿਹੜੀ ਗੁੰਜਾਇਸ਼ ਰਹਿੰਦੀ ਸੀ ਪੂਰਾ ਉਹ ਵੀ ਨਹੀਂ ਰਹਿੰਦੀ ਹੈ ਨਾ।
ਹਾਂਜੀ, ਉਹ ਉਦੋਂ ਹਾਂਜੀ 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 ਹਾਂਜੀ
ਤੇ ਬਾਈ ਜਾਲੀ ਦੇ ਡਿਜ਼ਾਈਨ ਦੇਖ ਲਓ ਆ ਬਾਈ ਆ ਬਾਈ, ਤੇ ਸਫਾਈ ਦੇਖ ਲਓ ਬਾਈ ਤੁਸੀਂ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਬਾਈ ਹੋਰਾਂ ਦੀ ਬਾਕੀ ਕੰਮ ਦੇ ਵਿੱਚ ਸਫਾਈ ਹੈਗੀ ਆ, ਮਜ਼ਬੂਤੀ ਬਾਈ ਹੋਰੀ ਦੱਸ ਹੀ ਰਹੇ ਆ ਤੁਹਾਨੂੰ। ਤੇ ਬਾਈ ਆਪਣੀ ਨਾ ਲੋਕੇਸ਼ਨ ਦੁਬਾਰਾ ਦੱਸ ਦਿਓ ਤੇ ਨੰਬਰ ਬੋਲਿਓ ਬਾਈ ਇੱਕ ਵਾਰੀ।
ਆਪਣੀ ਲੋਕੇਸ਼ਨ ਹੈਗੀ ਜੀ, ਆਪਣੀ ਮਾਲਵਾ ਸੀਮੈਂਟ ਪ੍ਰੋਡਕਟ ਦੇ ਨਾਂ 'ਤੇ ਫੈਕਟਰੀ ਆ ਜੀ, ਬਾਜਾਖਾਨਾ ਮੋਗਾ ਰੋਡ ਆ ਜੀ, ਬਰਨਾਲਾ ਜੀ, ਸੋਲ ਪੱਤੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਮੇਨ ਲੋਕੇਸ਼ਨ ਆ ਗਈ ਬਾਈ। ਕਹਿਣ ਦਾ ਮਤਲਬ ਬਾਈ ਕਿਤੋਂ ਮਰਜ਼ੀ ਬੰਦਾ ਤੁਰਦਾ, ਮੇਨ ਹਾਈਵੇ ਦੇ ਉੱਤੇ ਕਿਤੇ ਬ੍ਰੇਕਾਂ ਨਹੀਂ ਪੈਂਦੀਆਂ, ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਬਾਈ ਹੋਰਾਂ ਕੋਲੇ।
ਆ ਨਹੀਂ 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 ਪੈਂਦੀਆਂ ਜੀ। ਹਾਂਜੀ
ਬਾਈ ਸਕਰੀਨ ਤੇ ਦਿੱਤਾ ਨੰਬਰ, ਤੇ ਭਰਾ ਹੋਰਾਂ ਕੋਲੇ ਜਦੋਂ ਮਰਜ਼ੀ ਵਿਜ਼ਿਟ ਕਰੋ। ਜਿਹੜਾ ਭਰਾ ਬਾਹਰ ਬੈਠਾ ਵੀ ਕੋਈ ਮਾਲ ਮੰਗਵਾਉਣਾ ਚਾਹੁੰਦਾ, ਉਹਦੇ ਮਨ ਦੇ ਵਿੱਚ ਇਹ ਡਾਊਟ ਨਾ ਰਹੇ ਵੀ ਬਾਈ ਵੀ ਜੇ ਮੈਂ ਇੱਥੇ ਬੈਠਾ ਆਰਡਰ ਕਰੂੰ, ਫੋਟੋਆਂ ਦੇ ਉੱਤੇ ਕਰੂੰਗਾ, ਤੇ ਮੈਂ ਤੁਸੀਂ ਮੰਨ ਕੇ ਚਲੋ ਅਗਲੇ ਨੇ ਤੁਹਾਨੂੰ WhatsApp ਤੇ ਨੰਬਰ ਭੇਜ ਕੇ ਤੁਹਾਥੋਂ ਇਹ ਫੋਟੋਆਂ ਮੰਗਵਾ ਲਈਆਂ ਆਈਟਮਾਂ ਦੀਆਂ, ਉਹਨੂੰ ਇਹ ਚੀਜ਼ ਦਾ ਡਾਊਟ ਨਾ ਰਹੇ ਵੀ ਬਾਈ ਮੈਨੂੰ ਮੈਂ ਮਾੜੀ ਨਾ ਭੇਜ ਦੇ ਜਾਂ ਕੋਈ, ਉਹਦੇ 'ਤੇ ਤੁਹਾਡੀ ਜ਼ਿਆਦਾ ਜ਼ਿੰਮੇਵਾਰੀ ਵੱਧ ਜਾਂਦੀ ਹੈ ਹਨਾ।
ਹਾਂਜੀ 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 ਉਹਦੇ ਸਾਡੀ ਜ਼ਿਆਦਾ ਜ਼ਿੰਮੇਵਾਰੀ ਹੋ ਜਾਂਦੀ ਹੈ ਜੀ ਸਾਡੇ ਪਹੁੰਚਾਉਣ ਤੱਕ।
ਤੇ ਡਿਲੀਵਰੀ ਦਾ ਕੀ ਰਹਿੰਦਾ ਬਾਈ?
ਡਿਲੀਵਰੀ ਦਾ ਆਇਆ ਜੀ, ਜੇ ਕਿਸੇ ਹਾਂਜੀ ਟੁੱਟ ਭੱਜਦਾ ਤੇ ਆਇਆ ਜੀ, ਪਹੁੰਚ ਤੱਕ ਸਾਡੀ ਜ਼ਿੰਮੇਵਾਰੀ ਹੈ ਜੀ।
ਟੁੱਟ ਭੱਜ ਦਾ। ਠੀਕ ਹੈ ਬਾਈ, ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ।
ਹਾਂਜੀ।
ਬਹੁਤ ਵਧੀਆ ਕੁਆਲਿਟੀ ਦਾ ਮਾਲ ਮਿਲਦਾ ਮਾਲਵਾ ਸੀਮੈਂਟ ਪ੍ਰੋਡਕਟ ਬਰਨਾਲਾ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।